ਸਵੇਰੇ ਸਵੇਰੇ ਮੋਬਾਈਲ ਦੀ ਘੰਟੀ ਵੱਜਦੇ ਹੀ ਰਜਨੀ ਦੀ ਅੱਖ ਖੁੱਲ੍ਹ ਗਈ। ਐਨੀ ਸਵੇਰੇ ਕਿਸ ਦਾ ਫੋਨ ਹੋਵੇਗਾ? ਸਭ ਸੁੱਖ ਹੋਵੇ, ਕਹਿੰਦੇ ਹੋਏ ਉਸਨੇ ਫੋਨ ਚੱਕਿਆ। ਅੱਗੇ ਤੋਂ ਭਰਾ ਦੀ ਆਵਾਜ਼ ਆਈ, ਰਜਨੀ, ਪਾਪਾ ਦੀ ਤਬੀਅਤ ਠੀਕ ਨਹੀਂ। ਕੱਲ੍ਹ ਸ਼ਾਮ ਤੋਂ ਹੀ ਉਹਨਾਂ ਦੀ ਹਾਲਤ ਕੁਝ ਜ਼ਿਆਦਾ ਖਰਾਬ ਹੋ ਗਈ ਹੈ। ਤੈਨੂੰ ਲਗਾਤਾਰ ਯਾਦ ਕਰ ਰਹੇ ਨੇ। ਭਰੇ ਗਲੇ ਨਾਲ ਉਸਨੇ ਕਿਹਾ ਤੇ ਫੋਨ ਰੱਖ ਦਿੱਤਾ। ਬਲਰਾਜ ਆਪਣੀ ਜ਼ਿੰਦਗੀ ਦੇ ਆਖਰੀ ਦਿਨ ਗੁਜ਼ਾਰਦੇ ਹੋਏ ਮੰਜੇ ਤੇ ਪਿਆ ਸੀ। ਅੰਤਿਮ ਸਮੇਂ ਵਿੱਚ ਉਹਨਾਂ ਦੀ ਪੂਰੀ ਜ਼ਿੰਦਗੀ ਜਿਵੇਂ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਘੁੰਮ ਰਹੀ ਸੀ। ਘਰ ਦੀ ਗਰੀਬੀ ਨੂੰ ਦੇਖਦੇ ਹੋਏ ਉਹਨਾਂ ਨੇ ਛੋਟੀ ਉਮਰ ਵਿੱਚ ਹੀ ਨੌਕਰੀ ਕਰਨਾ ਸ਼ੁਰੂ ਕਰ ਦਿੱਤਾ। ਫਿਰ ਆਪਣੇ ਕਮਾਏ ਥੋੜ੍ਹੇ ਜਿਹੇ ਪੈਸੇ ਲਗਾ ਕੇ ਇੱਕ ਛੋਟਾ ਜਿਹਾ ਬਿਜ਼ਨਸ ਸ਼ੁਰੂ ਕੀਤਾ। ਮਾਤਾ-ਪਿਤਾ ਦੇ ਆਸ਼ੀਰਵਾਦ ਨਾਲ ਉਸ ਨੂੰ ਸਫਲਤਾ ਮਿਲਣ ਲੱਗੀ। ਫਿਰ ਮਮਤਾ ਦੇ ਨਾਲ ਉਹਨਾਂ ਦਾ ਵਿਆਹ ਹੋ ਗਿਆ ਤਾਂ ਦੋਨਾਂ ਨੇ ਮਿਲ ਕੇ ਮਾਂ-ਬਾਪ ਦੀ ਜ਼ਿੰਮੇਵਾਰੀ ਨਿਭਾਉਣ ਦੇ ਨਾਲ-ਨਾਲ ਬਾਕੀ ਦੀਆਂ ਜ਼ਿੰਮੇਵਾਰੀਆਂ ਵੀ ਦਿਲ ਲਾ ਕੇ ਨਿਭਾਈਆਂ। ਪਹਿਲਾਂ ਉਹਨਾਂ ਦੇ ਘਰ ਮੁੰਡਾ ਵਿਵੇਕ ਪੈਦਾ ਹੋਇਆ ਤੇ ਉਸ ਤੋਂ ਤਿੰਨ ਸਾਲ ਬਾਅਦ ਧੀ ਰਜਨੀ ਪੈਦਾ ਹੋਈ। ਬਲਰਾਜ ਦਾ ਲਗਾਵ ਹਮੇਸ਼ਾ ਆਪਣੀ ਧੀ ਰਜਨੀ ਨਾਲ ਜ਼ਿਆਦਾ ਰਿਹਾ। ਮੁੰਡੇ ਤੋਂ ਪਹਿਲਾਂ ਉਹ ਹਮੇਸ਼ਾ ਆਪਣੀ ਧੀ ਨੂੰ ਰੱਖਦੇ। ਪੜ੍ਹਾਈ ਵਿੱਚ ਵੀ ਰਜਨੀ ਬਹੁਤ ਹੁਸ਼ਿਆਰ ਸੀ, ਜਦ ਕਿ ਵਿਵੇਕ ਹਮੇਸ਼ਾ ਔਸਤ ਨੰਬਰਾਂ ਨਾਲ ਹੀ ਪਾਸ ਹੁੰਦਾ ਸੀ। ਉਸ ਨੂੰ ਨਲਾਇਕ ਕਹਿ ਕੇ ਬੁਲਾਉਣਾ ਉਹਨਾਂ ਦੀ ਆਦਤ ਬਣ ਗਈ ਸੀ। ਬੜੀ ਹੋ ਕੇ ਰਜਨੀ ਨੇ ਨਰਸਿੰਗ ਦੀ ਪੜ੍ਹਾਈ ਕੀਤੀ ਤੇ ਆਪਣੇ ਪੈਰਾਂ ਤੇ ਖੜ੍ਹੀ ਹੋ ਗਈ, ਜਦੋਂ ਕਿ ਵਿਵੇਕ ਨੇ ਆਪਣੇ ਪਾਪਾ ਦਾ ਬਿਜ਼ਨਸ ਅੱਗੇ ਵਧਾਇਆ। ਮਾਂ-ਬਾਪ ਨੇ ਵਿਆਹ ਕਰਕੇ ਧੀ ਨੂੰ ਸਹੁਰੇ ਭੇਜ ਦਿੱਤਾ ਤੇ ਮੁੰਡੇ ਦਾ ਵਿਆਹ ਕਰਕੇ ਬਹੂ ਘਰ ਲੈ ਆਏ। ਟਾਈਮ ਆਪਣੀ ਰਫ਼ਤਾਰ ਨਾਲ ਚੱਲਦਾ ਰਿਹਾ। ਤਿੰਨ ਸਾਲ ਪਹਿਲਾਂ ਉਹਨਾਂ ਦੀ ਪਤਨੀ ਮਮਤਾ ਉਹਨਾਂ ਦਾ ਸਾਥ ਛੱਡ ਕੇ ਸਵਰਗ ਸਿਧਾਰ ਗਈ। ਸਾਰੀਆਂ ਪੁਰਾਣੀਆਂ ਯਾਦਾਂ ਉਹਨਾਂ ਦੀਆਂ ਅੱਖਾਂ ਸਾਹਮਣੇ ਘੁੰਮਦੀਆਂ ਜਾ ਰਹੀਆਂ ਸੀ। ਅੱਖਾਂ ਵਿੱਚ ਨਮੀ ਬਰਕਰਾਰ ਸੀ। ਬਲਰਾਜ ਦੀ ਹਾਲਤ ਖਰਾਬ ਹੋ ਜਾਣ ਕਰਕੇ ਉਹਨਾਂ ਦੇ ਕੁਝ ਕਰੀਬੀ ਰਿਸ਼ਤੇਦਾਰ ਵੀ ਉਹਨਾਂ ਦਾ ਹਾਲ-ਚਾਲ ਜਾਣਨ ਲਈ ਆ ਗਏ। ਸਾਹਮਣੇ ਦੀਵਾਰ ਤੇ ਟੰਗੀ ਘੜੀ ਸ਼ਾਮ ਦੇ ਪੰਜ ਵਜਾ ਰਹੀ ਸੀ। ਮੁੰਡਾ, ਬਹੂ ਤੇ ਸਾਰੇ ਰਿਸ਼ਤੇਦਾਰ ਉਹਨਾਂ ਦੇ ਆਲੇ-ਦੁਆਲੇ ਬੈਠੇ ਚਿੰਤਾ ਵਿੱਚ ਦਿਖਾਈ ਦੇ ਰਹੇ ਸੀ। ਪੂਰੇ ਘਰ ਵਿੱਚ ਇਸ ਤਰ੍ਹਾਂ ਦਾ ਸੰਨਾਟਾ ਪਸਰਿਆ ਹੋਇਆ ਸੀ ਕਿ ਇੱਕ ਸੂਈ ਵੀ ਗਿਰਦੀ ਤਾਂ ਉਸ ਦੀ ਵੀ ਆਵਾਜ਼ ਆ ਜਾਂਦੀ। ਉਸੇ ਵਕਤ ਅਚਾਨਕ ਇੱਕ ਵੱਡੀ ਸਾਰੀ ਗੱਡੀ ਉਹਨਾਂ ਦੇ ਦਰਵਾਜ਼ੇ ਦੇ ਸਾਹਮਣੇ ਆ ਕੇ ਰੁਕੀ। ਬਲਰਾਜ ਦੀ ਧੀ ਰਜਨੀ ਤੇ ਜਵਾਈ ਉਸ ਗੱਡੀ ਵਿੱਚੋਂ ਨਿਕਲ ਕੇ ਛੇਤੀ ਹੀ ਘਰ ਦੇ ਅੰਦਰ ਪਹੁੰਚੇ। ਮੁੰਡਾ, ਬਹੂ, ਪੋਤਾ-ਪੋਤੀ, ਹੋਰ ਸਕੇ ਸੰਬੰਧੀ ਉਹਨਾਂ ਦੇ ਮੰਜੇ ਦੇ ਆਲੇ-ਦੁਆਲੇ ਬੈਠੇ ਸੀ।
ਰਜਨੀ ਤੇ ਉਸਦੇ ਪਤੀ ਦੇ ਆਉਣ ਨਾਲ ਹੀ ਕਮਰੇ ਵਿੱਚ ਅਚਾਨਕ ਚਹਿਲ-ਪਹਿਲ ਸ਼ੁਰੂ ਹੋ ਗਈ। ਉਸੇ ਦਾ ਤਾਂ ਇੰਤਜ਼ਾਰ ਸੀ ਸਾਰੇ ਲੋਕਾਂ ਨੂੰ। ਧੀ ਨੂੰ ਦੇਖਦੇ ਹੀ ਬਲਰਾਜ ਦੀਆਂ ਅੱਖਾਂ ਵਿੱਚ ਚਮਕ ਆ ਗਈ। ਆਉਂਦੇ ਹੀ ਰਜਨੀ ਰੋਂਦੇ ਹੋਏ ਆਪਣੇ ਪਾਪਾ ਨਾਲ ਲਿਪਟ ਗਈ ਤਾਂ ਜਵਾਈ ਨੇ ਵੀ ਪੈਰੀਂ ਹੱਥ ਲਾ ਕੇ ਸਹੁਰੇ ਦਾ ਆਸ਼ੀਰਵਾਦ ਲਿਆ। ਉਸੇ ਸਮੇਂ ਵਕੀਲ ਸਾਹਿਬ ਵੀ ਕਮਰੇ ਦੇ ਅੰਦਰ ਆ ਗਏ। ਸਾਰੇ ਰਿਸ਼ਤੇਦਾਰਾਂ ਦੀ ਨਜ਼ਰ ਵਕੀਲ ਤੇ ਟਿਕੀ ਹੋਈ ਸੀ। ਵਕੀਲ ਸਾਹਿਬ ਨੇ ਵਸੀਅਤ ਪੜ੍ਹਨੀ ਸ਼ੁਰੂ ਕੀਤੀ। ਮੈਂ ਬਲਰਾਜ ਸ਼ਰਮਾ ਆਪਣਾ ਇਹ ਮਕਾਨ ਆਪਣੇ ਮੁੰਡੇ ਬਹੂ ਦੇ ਨਾਮ ਕਰਦਾ। ਮੇਰੀ ਦੁਕਾਨ ਤੇ ਮੇਰੇ ਵਪਾਰ ਤੇ ਬਸ ਮੇਰੇ ਮੁੰਡੇ ਦਾ ਹੀ ਹੱਕ ਹੋਵੇਗਾ। ਮੇਰੇ ਬੈਂਕ ਅਕਾਊਂਟ ਵਿੱਚ ਜਿੰਨੀ ਵੀ ਸੰਪਤੀ ਹੈ, ਉਸ ਦਾ ਅੱਧਾ ਹਿੱਸਾ ਮੇਰੇ ਮੁੰਡੇ ਬਹੂ ਦਾ ਤੇ ਉਸ ਵਿੱਚੋਂ ਇੱਕ ਚੌਥਾਈ ਹਿੱਸਾ ਮੇਰੇ ਪੋਤੇ-ਪੋਤੀ ਦਾ ਤੇ ਇੱਕ ਚੌਥਾਈ ਹਿੱਸਾ ਮੇਰੀ ਧੀ ਰਜਨੀ ਨੂੰ ਦੇ ਰਿਹਾ। ਵਸੀਅਤ ਦਾ ਇਹ ਬਟਵਾਰਾ ਸੁਣਦੇ ਹੀ ਰਿਸ਼ਤੇਦਾਰਾਂ ਵਿੱਚ ਹੈਰਾਨੀ ਤੇ ਘੁਸਰ-ਫੁਸਰ ਸ਼ੁਰੂ ਹੋ ਗਈ ਕਿ ਬਲਰਾਜ ਵਰਗੇ ਆਧੁਨਿਕ ਵਿਚਾਰਾਂ ਵਾਲਾ ਵਿਅਕਤੀ, ਜੋ ਆਪਣੀ ਧੀ ਨੂੰ ਇੰਨਾ ਜ਼ਿਆਦਾ ਪਿਆਰ ਕਰਦਾ ਸੀ, ਉਹਨਾਂ ਨੇ ਅੱਜ ਆਪਣੀ ਧੀ ਨੂੰ ਬਿਲਕੁਲ ਹੀ ਪਰਾਇਆ ਕਰ ਦਿੱਤਾ। ਰਜਨੀ, ਜੋ ਹਜੇ ਤੱਕ ਸਦਮੇ ਵਿੱਚ ਸੀ, ਬੜੀ ਮੁਸ਼ਕਲ ਨਾਲ ਆਪਣੇ ਆਪ ਨੂੰ ਸੰਭਾਲਦੇ ਹੋਏ ਭਰੇ ਗਲੇ ਨਾਲ ਬੋਲੀ, ਪਾਪਾ, ਤੁਸੀਂ ਤਾਂ ਮੈਨੂੰ ਬਿਲਕੁਲ ਹੀ ਨਜ਼ਰਅੰਦਾਜ਼ ਕਰ ਦਿੱਤਾ। ਆਪਣੇ ਨਲਾਇਕ ਪੁੱਤ ਨੂੰ ਹੀ ਸਭ ਕੁਝ ਦੇ ਦਿੱਤਾ ਤੇ ਮੇਰੇ ਬਾਰੇ ਤਾਂ ਬਿਲਕੁਲ ਨਹੀਂ ਸੋਚਿਆ। ਮੈਂ ਹਮੇਸ਼ਾ ਇਸ ਸਮਾਜ ਵਿੱਚ ਤੁਹਾਡਾ ਸਿਰ ਉੱਚਾ ਕੀਤਾ ਤੇ ਤੁਸੀਂ ਮੈਨੂੰ ਹੀ ਪਰਾਇਆ ਕਰ ਦਿੱਤਾ। ਤੁਸੀਂ ਸ਼ਾਇਦ ਭੁੱਲ ਰਹੇ ਹੋ ਪਾਪਾ, ਸਾਡਾ ਕਾਨੂੰਨ ਮੁੰਡਾ ਤੇ ਕੁੜੀ ਨੂੰ ਮਾਂ-ਬਾਪ ਦੀ ਸੰਪਤੀ ਵਿੱਚ ਇੱਕ ਸਮਾਨ ਅਧਿਕਾਰ ਦਿੰਦਾ ਹੈ। ਇਸ ਹਿਸਾਬ ਨਾਲ ਤਾਂ ਤੁਸੀਂ ਮੇਰੇ ਨਾਲ ਨਾਇਨਸਾਫ਼ੀ ਕੀਤੀ ਹੈ। ਧੀ ਦੀ ਗੱਲ ਸੁਣਦੇ ਹੀ ਬਲਰਾਜ ਥੋੜ੍ਹਾ ਮੁਸਕਰਾਏ ਤੇ ਫਿਰ ਕੰਬਦੀ ਹੋਈ ਆਵਾਜ਼ ਵਿੱਚ ਬੋਲੇ, ਰਜਨੀ, ਤੂੰ ਹਮੇਸ਼ਾ ਮੇਰੇ ਦਿਲ ਦੇ ਕਰੀਬ ਰਹੀ ਹੈ। ਮੈਂ ਤੈਨੂੰ ਤੇਰੇ ਭਰਾ ਨਾਲੋਂ ਵੀ ਜ਼ਿਆਦਾ ਪਿਆਰ ਕੀਤਾ, ਪਰ ਪੁੱਤ, ਮੈਂ ਜੋ ਇਹ ਫੈਸਲਾ ਕੀਤਾ ਬਹੁਤ ਸੋਚ ਸਮਝ ਕੇ ਕਰਿਆ। ਤੂੰ ਨਰਸ ਬਣਨਾ ਚਾਹੁੰਦੀ ਸੀ, ਆਪਣੇ ਪੈਰਾਂ ਤੇ ਖੜ੍ਹਾ ਹੋਣਾ ਚਾਹੁੰਦੀ ਸੀ, ਤਾਂ ਮੈਂ ਉਸ ਵਿੱਚ ਤੇਰਾ ਸਾਥ ਦਿੱਤਾ। ਜੀਵਨ ਦੇ ਹਰ ਮੋੜ ਤੇ ਮੈਂ ਇੱਕ ਪਿਤਾ ਹੋਣ ਦੀ ਜ਼ਿੰਮੇਵਾਰੀ ਬਹੁਤ ਚੰਗੀ ਤਰ੍ਹਾਂ ਨਿਭਾਈ। ਤੇਰੀ ਪਸੰਦ ਦੇ ਮੁੰਡੇ ਨਾਲ ਤੇਰਾ ਵਿਆਹ ਕਰਵਾਇਆ ਤੇ ਉਸ ਨੂੰ ਦਿਲ ਨਾਲ ਅਪਣਾਇਆ। ਆਪਣਾ ਹਰ ਇੱਕ ਫਰਜ਼ ਪੂਰੀ ਤਰ੍ਹਾਂ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ। ਰਹੀ ਗੱਲ ਕਾਨੂੰਨ ਦੀ, ਤਾਂ ਵਕਾਲਤ ਤਾਂ ਮੈਂ ਨਹੀਂ ਪੜ੍ਹੀ, ਪਰ ਇੰਨੀ ਜਾਣਕਾਰੀ ਜ਼ਰੂਰ ਹੈ ਕਿ ਜਿਸ ਅਧਿਕਾਰ ਦੀ ਤੂੰ ਗੱਲ ਕਰ ਰਹੀ ਹੈ, ਉਹ ਅਧਿਕਾਰ ਪਿਛਲੀਆਂ ਪੀੜ੍ਹੀਆਂ ਤੋਂ ਚੱਲੀ ਆ ਰਹੀ ਸੰਪਤੀ ਤੇ ਹੁੰਦਾ ਹੈ। ਤੇ ਇਹ ਗੱਲ ਤਾਂ ਤੈਨੂੰ ਵੀ ਪਤਾ ਹੀ ਹੈ ਕਿ ਜੋ ਗਰੀਬੀ ਨਾਲ ਸਾਡੇ ਪੁਰਖਿਆਂ ਨੇ ਜੀਵਨ ਬਤੀਤ ਕੀਤਾ, ਉਹਨਾਂ ਦੇ ਕੋਲ ਕੋਈ ਸੰਪਤੀ ਤਾਂ ਕਦੇ ਹੈ ਹੀ ਨਹੀਂ ਸੀ। ਸੰਪਤੀ ਤਾਂ ਦੂਰ, ਘਰ ਦਾ ਗੁਜ਼ਾਰਾ ਵੀ ਬੜੀ ਮੁਸ਼ਕਲ ਨਾਲ ਚੱਲਦਾ ਸੀ।
ਅੱਜ ਮੇਰੀ ਸੰਪਤੀ ਵੰਡਣ ਦਾ ਹੱਕ ਸਿਰਫ ਮੇਰਾ ਹੈ ਤੇ ਸੰਪਤੀ ਦੇ ਇਸ ਬਟਵਾਰੇ ਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਹੈ ਰਜਨੀ। ਜਦ ਤੱਕ ਤੇਰੀ ਮਾਂ ਜਿਉਂਦੀ ਸੀ, ਤੇਰੇ ਭਾਈ ਭਾਬੀ ਨੇ ਸਾਡੀ ਦੋਨਾਂ ਦੀ ਖੂਬ ਸੇਵਾ ਕੀਤੀ। ਤਿੰਨ ਸਾਲ ਹੋ ਗਏ ਤੇਰੀ ਮਾਂ ਨੂੰ ਗੁਜ਼ਰੇ ਹੋਏ, ਪਰ ਤੇਰੇ ਵੀਰ ਭਾਬੀ ਨੇ ਮੈਨੂੰ ਕਦੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੱਤੀ। ਜ਼ਰੂਰਤ ਤੋਂ ਜ਼ਿਆਦਾ ਖਿਆਲ ਰੱਖਿਆ। ਇੱਕ ਸਾਲ ਤੋਂ ਮੈਂ ਮੰਜੇ ਤੇ ਪਿਆ। ਤੇਰੀ ਭਾਬੀ ਨੇ ਵਧੀਆ ਖਾਣਾ ਬਣਾ ਕੇ ਖਿਲਾਉਣ ਤੋਂ ਲੈ ਕੇ ਮੇਰੇ ਗੰਦੇ ਕੱਪੜੇ ਤੱਕ ਧੋਣ ਦੇ ਸਾਰੇ ਕੰਮ ਦੌੜ-ਦੌੜ ਕੇ ਕੀਤੇ ਨੇ। ਚਾਹੁੰਦੀ ਤਾਂ ਅੱਜ ਕੱਲ੍ਹ ਦੀਆਂ ਕੁੜੀਆਂ ਦੀ ਤਰ੍ਹਾਂ ਆਪਣੀ ਜ਼ਿੰਮੇਵਾਰੀ ਤੋਂ ਪੱਲਾ ਝਾੜ ਸਕਦੀ ਸੀ। ਮੇਰੀ ਸੰਪਤੀ ਤਾਂ ਮਰਨ ਤੋਂ ਬਾਅਦ ਇਹਨਾਂ ਨੂੰ ਮਿਲ ਹੀ ਜਾਂਦੀ, ਪਰ ਉਸਨੇ ਅਜਿਹਾ ਨਹੀਂ ਕੀਤਾ। ਤੇ ਮੇਰਾ ਮੁੰਡਾ ਵਿਵੇਕ, ਜਿਸ ਨੂੰ ਮੈਂ ਅੱਜ ਤੱਕ ਨਲਾਇਕ ਕਹਿੰਦਾ ਰਿਹਾ, ਉਸ ਪੁੱਤ ਨੇ ਮੇਰੀ ਗੰਦਗੀ ਤੱਕ ਸਾਫ਼ ਕੀਤੀ ਹੈ। ਰਾਤ-ਰਾਤ ਭਰ ਬੈਠ ਕੇ ਮੇਰੇ ਪੈਰ ਦਬਾਉਂਦਾ ਰਿਹਾ। ਰੋਟੀ ਦੀ ਇੱਕ-ਇੱਕ ਬੁਰਕੀ ਮੈਨੂੰ ਆਪਣੇ ਹੱਥਾਂ ਨਾਲ ਖਿਲਾਉਂਦਾ ਸੀ। ਤੇ ਇਹ ਮੇਰੇ ਪੋਤਾ-ਪੋਤੀ ਜੋ ਸਾਰਾ ਦਿਨ ਮੇਰੇ ਅੱਗੇ ਪਿੱਛੇ ਮੰਡਰਾਉਂਦੇ ਹੋਏ ਮੇਰਾ ਦਿਲ ਲਗਾ ਕੇ ਰੱਖਦੇ, ਦਾਦੂ ਦਾਦੂ ਕਰਦੇ ਨਹੀਂ ਥੱਕਦੇ ਸੀ। ਇੰਨਾ ਪਿਆਰ ਕਰਨ ਵਾਲਾ ਪਰਿਵਾਰ ਸ਼ਾਇਦ ਹੀ ਕਿਸੇ ਨੂੰ ਮਿਲਿਆ ਹੋਵੇਗਾ। ਕਹਿੰਦੇ ਕਹਿੰਦੇ ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਫਿਰ ਬੋਲੇ, ਅੰਤਿਮ ਸਮੇਂ ਵਿੱਚ ਤੇਰੀ ਮਾਂ ਤੈਨੂੰ ਯਾਦ ਕਰਦੀ ਰਹੀ। ਕੁਝ ਦਿਨ ਉਹਨਾਂ ਦੇ ਕੋਲ ਰਹਿ ਕੇ ਉਹਨਾਂ ਦੀ ਸੇਵਾ ਨਹੀਂ ਕਰ ਸਕਦੀ ਸੀ ਤਾਂ ਘੱਟੋ ਘੱਟ ਇੱਕ ਦੋ ਘੰਟੇ ਲਈ ਹੀ ਉਹਨਾਂ ਨੂੰ ਮਿਲਣ ਤਾਂ ਆ ਹੀ ਸਕਦੀ ਸੀ ਨਾ। ਪਰ ਤੇਰੇ ਤੋਂ ਤਾਂ ਇੰਨਾ ਵੀ ਨਾ ਹੋਇਆ। ਮੰਨਿਆ ਕਿ ਵਿਆਹ ਤੋਂ ਬਾਅਦ ਸਹੁਰਿਆਂ ਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਜ਼ਰੂਰੀ ਹੁੰਦੀਆਂ ਨੇ, ਪਰ ਕਈ ਵਾਰ ਅਜਿਹੇ ਅਵਸਰ ਆਏ ਜਿੱਥੇ ਸਾਨੂੰ ਤੇਰੀ ਬਹੁਤ ਜ਼ਿਆਦਾ ਜ਼ਰੂਰਤ ਸੀ। ਤੇਰੀ ਭਾਬੀ ਇਕੱਲੀ ਪੈ ਜਾਂਦੀ। ਕਈ ਵਾਰ ਤੈਨੂੰ ਬੁਲਾਵੇ ਭੇਜੇ, ਪਰ ਤੂੰ ਸਾਡੇ ਬੁਲਾਉਣ ਤੇ ਵੀ ਨਾ ਆਈ। ਆਪਣੀ ਮਰਦੀ ਹੋਈ ਮਾਂ ਨਾਲ ਮਿਲਣ ਤੋਂ ਜ਼ਿਆਦਾ ਜ਼ਰੂਰੀ ਤੈਨੂੰ ਵਿਦੇਸ਼ ਘੁੰਮਣਾ ਲੱਗ ਰਿਹਾ ਸੀ। ਕਹਿੰਦੇ ਹੋਏ ਬਲਰਾਜ ਦੇ ਸਾਹ ਉਖੜਨ ਲੱਗੇ। ਫਿਰ ਬੜੀ ਮੁਸ਼ਕਲ ਨਾਲ ਬਸ ਇੰਨਾ ਹੀ ਬੋਲ ਸਕੇ, ਮੇਰੀ ਬਸ ਇਹੀ ਦੁਆ ਕਿ ਮੇਰੇ ਬੱਚੇ ਹਮੇਸ਼ਾ ਸੁਖੀ ਰਹਿਣ। ਅਜਿਹਾ ਕਹਿੰਦੇ ਹੋਏ ਉਹ ਆਪਣੇ ਦੋਨੋਂ ਹੱਥ ਚੱਕ ਕੇ ਸਭ ਨੂੰ ਦੇਖਦੇ ਹੋਏ ਆਸ਼ੀਰਵਾਦ ਦੇਣ ਲੱਗੇ ਤੇ ਫਿਰ ਹਮੇਸ਼ਾ ਹਮੇਸ਼ਾ ਲਈ ਇਸ ਦੁਨੀਆ ਨੂੰ ਛੱਡ ਕੇ ਦੂਜੀ ਦੁਨੀਆ ਵਿੱਚ ਚਲੇ ਗਏ। ਪਰ ਜਾਂਦੇ ਜਾਂਦੇ ਸਾਰੀ ਦੁਨੀਆ ਦੇ ਸਾਹਮਣੇ ਇੱਕ ਮਿਸਾਲ ਪੇਸ਼ ਕਰਕੇ ਤੇ ਇਹ ਸੰਦੇਸ਼ ਦੇ ਕੇ ਗਏ ਕਿ ਅਧਿਕਾਰ ਜਤਾਉਣ ਤੋਂ ਪਹਿਲਾਂ ਫਰਜ਼ ਨਿਭਾਉਣੇ ਜ਼ਿਆਦਾ ਜ਼ਰੂਰੀ ਹੁੰਦੇ ਨੇ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।